ਗੁਰੂ ਮਹਾਰਾਜ ਜੀ ਦਾ ਬਚਨ ਹੈ ਕਿ ਜਿਹੜਾ ਮਨੁੱਖ ਮੂਲ ਨੂੰ ਛੱਡਦਾ ਹੈ, ਉਹ ਦੂਸਰੇ ਕੋਲੋਂ ਆਸਰਾ ਲੈਣਾ ਚਾਹੁੰਦਾ ਹੈ, ਪਰ ਲੈ ਨਹੀਂ ਸਕਦਾ। ਮੂਲ ਯਾਨੀ ਕਿ ਜੜ ਤੋਂ ਬਿਨਾਂ ਰੁੱਖ ਸੁੱਕ ਜਾਂਦਾ ਹੈ। ਧਾਰਮਿਕ ਜੀਵਨ ਵਿੱਚ ਮੂਲ ਹੁੰਦਾ ਹੈ ਗੁਰੂ ਤੇ ਗੁਰੂ ਦਾ ਉਪਦੇਸ਼। ਜਦੋਂ ਕੋਈ ਗੁਰੂ ਤੇ ਗੁਰੂ ਉਪਦੇਸ਼ ਨੂੰ ਛੱਡ ਕੇ ਦੂਸਰੇ ਪਾਸੇ ਮਨ ਮਗਰ ਜਾਂ ਜਾਨ ਬਚਾਉਣ ਜਾਂ ਮਾਇਆ ਵੱਲ ਲੱਗਦਾ ਹੈ ਤਾਂ ਦੁਖੀ ਹੁੰਦਾ ਹੈ। ਘਰ ਛੱਡ ਕੇ ਪੁਰਸ਼, ਪਤੀ ਛੱਡ ਕੇ ਨਾਰੀ, ਕਿੱਲਾ ਛੱਡ ਕੇ ਪਸ਼ੂ, ਆਪਣਾ ਆਲ੍ਹਣਾ ਛੱਡ ਕੇ ਪੰਛੀ, ਰਾਹ ਛੱਡ ਕੇ ਮੁਸਾਫਿਰ, ਮਾਂ-ਬਾਪ ਨੂੰ ਛੱਡ ਕੇ ਸੰਤਾਨ, ਐਸੇ ਸਾਰੇ ਕਸ਼ਟ ਉਠਾਉਂਦੇ ਹਨ। ਤਿਵੇਂ ਆਪਣੇ ਗੁਰੂ ਮਹਾਰਾਜ ਵੱਲੋਂ ਬੇਮੁਖ ਹੋ ਕੇ ਸਿੱਖ ਦੁਖੀ ਹੁੰਦਾ ਹੈ। ਉਹ ਬਿਖ ਜਾਨੀ ਜ਼ਹਿਰ ਮਾਇਆ ਦੇ ਲਾਲਚ ਵੱਲ ਲੱਗਦਾ ਹੈ। ਉਸ ਮਾਇਆ ਰੂਪ ਜ਼ਹਿਰ ਨਾਲ ਵੀ ਘੁਲ ਘੁਲ ਕੇ ਮਰ ਜਾਂਦਾ ਹੈ। ਹੋ ਸਕਦਾ ਹੈ ਇਹ ਈਸ਼ਵਰ ਗਤੀ ਹੈ। ਜੀਵਨ ਨੂੰ ਪਰਖਣ ਲਈ ਜੀਵ ਨੂੰ ਮਾਇਆ ਦੇ ਚਮਤਕਾਰ ਤੇ ਲੰਮੇ ਜੀਵਨ ਦੀ ਆਸ਼ਾ ਨਾਲ ਭਰਮਾ ਦਿੰਦਾ ਹੈ। ਬਸ ਜਦੋਂ ਮਾਇਆ ਵੱਲ ਲੱਗਾ ਤਾਂ ਗੁਰੂ ਪਰਮੇਸ਼ਰ ਦੋਵੇਂ ਭੁੱਲੇ। ਉਹਨਾਂ ਦੇ ਭੁੱਲਣ ਨਾਲ ਜੀਵ ਅੱਗੇ ਔਕੜਾਂ ਤੇ ਤਕਲੀਫਾਂ ਆ ਗਈਆਂ, ਵੈਰੀ ਤੇ ਰੋਗ ਆ ਗਏ, ਮਾਇਆ ਜਾਣ ਲੱਗੀ, ਜੀਵ ਪਛਤਾਉਣ ਲੱਗਾ। ਇਹ ਮਨ ਵਿੱਚ ਨਹੀਂ ਆਉਂਦਾ ਕਿ ਆਖਰ ਜਿਉਣਾ ਕਿੰਨਾ ਚਿਰ ਹੈ, ਮਰਨਾ ਹੀ ਹੈ। ਫਿਰ ਜਿਸ ਅਸਲ ਜੀਵਨ ਬਣਾਇਆ ਹੁੰਦਾ ਉਸ ਨੂੰ ਵੀ ਭੁੱਲ ਬੈਠਦਾ, ਉਸ ਦੇ ਮੰਦੇ ਦਿਨ ਆ ਜਾਂਦੇ ਹਨ। ਉਪਰੋਕਤ ਮੰਦ ਭਾਗੀਆਂ ਵਿੱਚ ਪੂਰਨ ਮਸੰਦ ਸੀ, ਪਰ ਦੋਹਾਂ ਦਿਨਾਂ ਵਿੱਚ ਹੀ ਉਸ ਨੂੰ ਪਤਾ ਲੱਗ ਗਿਆ ਕਿ ਗੁਰੂ ਮਹਾਰਾਜ ਤੋਂ ਬੇਮੁਖ ਹੋਇਆ ਕੀ ਲੱਭਦਾ ਏ। ਘਰ ਉਜੜ ਗਿਆ, ਉਹ ਬੰਦੀਖਾਨੇ ਗਿਆ, ਇਸਤਰੀ ਦੁਰਗੀ ਵਿਚਾਰੀ ਨੂੰ ਬਿਪਤਾ ਪਈ, ਮੁੜ ਲੱਗਾ ਪਛਤਾਉਣ ਤੇ ਤਰਲੇ। ਅੱਧੀ ਰਾਤ ਤੋਂ ਪਿੱਛੋਂ ਜਦੋਂ ਹਨੇਰਾ ਸੀ ਤੇ ਦਿਨ ਚੜ੍ਹਨ ਵਿੱਚ ਕੋਈ ਚਾਰ ਘੰਟੇ ਰਹਿੰਦੇ ਸਨ, ਪੂਰਨ, ਉਸ ਦੀ ਪਤਨੀ ਦੁਰਗੀ ਤੇ ਬੱਚੇ, ਦੋ ਬੰਦੇ ਹੋਰ ਘੋੜੀਆਂ ਉੱਤੇ ਸਵਾਰ ਬਲੋਲਪੁਰ ਵਿੱਚੋਂ ਚੋਰੀ ਨਿਕਲ ਕੇ ਜਾ ਰਹੇ ਸਨ। ਠੰਡੀ ਹਵਾ ਕੰਬਾਉਂਦੀ ਸੀ, ਹੱਥ ਤੇ ਪੈਰ ਸੌਂਦੇ ਜਾਂਦੇ ਸਨ। ਅਜੇ ਕਿੰਨੀ ਕੁ ਦੂਰ ਹੈ ਮਾਛੀਵਾੜਾ? ਦੁਰਗੀ ਨੇ ਪੁੱਛਿਆ। ਉਸਨੇ ਕਦੀ ਰਾਤ ਨੂੰ ਸਫ਼ਰ ਨਹੀਂ ਸੀ ਕੀਤਾ, ਉਸ ਨੂੰ ਡਰ ਲੱਗਦਾ ਸੀ। ਦੂਸਰਾ ਕਿ ਪਿੱਛੋਂ ਵੈਰੀਆਂ ਦੇ ਆਉਣ ਦਾ ਡਰ ਸੀ। ਤੀਸਰਾ ਸਤਿਗੁਰ ਜੀ ਦੀ ਭਾਲ ਵਿੱਚ ਮੁਗਲ ਲਸ਼ਕਰ ਫਿਰ ਰਹੇ ਸਨ, ਜੇ ਕਿਸੇ ਨੇ ਰਾਹ ਵਿੱਚ ਘੇਰ ਲਿਆ ਤਾਂ। ਉਹ ਮਨ ਵਿੱਚ ਸੋਚਦੀ ਤਾਂ ਕਲੇਜਾ ਕੰਬਣ ਲੱਗ ਪੈਂਦਾ। ਕਲੇਜੇ ਦੀ ਧੜਕਣ ਨੂੰ ਠੀਕ ਰੱਖਣ ਵਾਸਤੇ ਹੀ ਉਸਨੇ ਪੁੱਛਿਆ ਸੀ, ਨੇੜੇ ਹੀ ਏ ਹੁਣ? ਪੂਰਨ ਨੇ ਉੱਤਰ ਦਿੱਤਾ। ਠੰਡ ਕਿੰਨੀ ਏ? ਹਾਂ, ਠੰਡ ਤੇ ਬਹੁਤ ਆ, ਪਰਸੋਂ ਤਾਂ ਬਹੁਤ ਠੰਡ ਰਹੀ, ਕਈ ਦਿਨਾਂ ਤੋਂ ਬਹੁਤ ਹੀ ਠੰਡ ਪੈ ਰਹੀ ਆ। ਜਿਸ ਰਾਤ ਗੁਰੂ ਸਾਹਿਬ ਜੀ ਅਨੰਦਪੁਰ ਛੱਡਿਆ ਤੇ ਬਲੋਲਪੁਰ ਆਏ, ਦੇਖ ਦੁਰਗੀ, ਮੈਂ ਕਿੰਨੀ ਵਾਰ ਆਖਿਆ ਗੁਰੂ ਮਹਾਰਾਜ ਦਾ ਨਾਮ ਨਾ ਲੈ, ਜੇ ਕਿਸੇ ਨੇ ਸੁਣ ਲਿਆ ਤਾਂ ਜਾਨ ਤੋਂ ਹੱਥ ਧੋਣੇ ਪੈਣਗੇ। ਐਨਾ ਕੁਛ ਹੋਣ ਤੇ ਵੀ ਤੁਸੀਂ ਨਹੀਂ ਸਮਝੇ।
ਕੀ ਨਹੀਂ ਸਮਝਿਆ? ਇਹੋ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਤਾਂ ਜਾਨ ਬਚੀ ਆ, ਮੇਰਾ ਧਰਮ ਬਚਿਆ, ਬੱਚੇ ਬਚੇ। ਗੁਰੂ ਜੀ ਕੀ ਕੀਤਾ? ਗੁਰੂ ਮਹਾਰਾਜ ਅੱਗੇ ਮੈਂ ਅਰਦਾਸ ਬੇਨਤੀ ਕੀਤੀ ਸੀ, ਉਹ ਘਟ ਘਟ ਦੀ ਜਾਣਨਹਾਰ ਹਨ। ਆਪ ਭਾਵੇਂ ਦੁੱਖ ਉਠਾਉਣ, ਆਪਣੇ ਸਿੱਖਾਂ ਦੀ ਤਾਂ ਬੇਨਤੀ ਸੁਣਦੇ ਹਨ। ਚੁੱਪ ਕਰ, ਅਸਾਂ ਦੇ ਸਰਬਨਾਸ਼ ਦਾ ਕਾਰਨ ਗੁਰੂ ਜੀ ਹਨ। ਜੇ ਨਾ ਆਉਂਦੇ ਤਾਂ ਇੱਥੇ ਭਾਜੜ ਪੈਣੀ ਸੀ। ਉਹਨਾਂ ਦੇ ਆਉਣ ਦਾ ਫਸਾਦ ਕੁਝ ਮੂਰਖ ਜਿਉਣਾ ਜਿਹੜਾ ਜੀ ਜੀ ਨੂੰ ਦੱਸਦਾ ਫਿਰਦਾ। ਮੈਂ ਆਖਦੀ ਹਾਂ, ਕੋਈ ਕਬੋਲ ਸਤਿਗੁਰ ਮਹਾਰਾਜ ਦੀ ਸ਼ਾਨ ਦੇ ਉਲਟ ਨਾ ਬੋਲੋ। ਆਪ ਜਾਣੀ ਜਾਣ ਤੇ ਅਕਾਲ ਪੁਰਖ ਦੇ ਬੇਟੇ ਹਨ, ਆਪਣੇ ਬੱਚੇ ਮਾਸੂਮ ਹਨ। ਤੂੰ ਤਾਂ ਮੂਰਖ ਹੈ, ਮੈਂ ਮੂਰਖ ਹੀ ਸਹੀ। ਮੇਰਾ ਧਰਮ ਬਚੇ, ਮੇਰੇ ਬੱਚੇ ਬਚਣ, ਬਸ ਮੈਂ ਸਭ ਕੁਝ ਪ੍ਰਾਪਤ ਕਰ ਲਿਆ। ਤੁਸੀਂ ਕੌਣ ਹੋ? ਗੁਰੂ ਦਾ ਨਾਮ ਲੈਣ ਵਾਲੇ? ਹਨੇਰੇ ਵਿੱਚੋਂ ਉਹਨਾਂ ਨੂੰ ਮਰਦਾਵੀਂ ਆਵਾਜ਼ ਸੁਣਾਈ ਦਿੱਤੀ। ਆਵਾਜ਼ ਕੋਈ ਬਹੁਤੀ ਦੂਰੋਂ ਨਹੀਂ ਸੀ ਆਈ, ਨੇੜਿਓਂ ਹੀ ਸੀ। ਪੂਰਨ ਤੇ ਦੁਰਗੀ ਦੀ ਗੱਲਬਾਤ ਖਤਮ ਹੋ ਗਈ। ਉਹ ਇੱਕਦਮ ਚੁੱਪ ਹੋ ਗਏ ਤੇ ਸਾਹ ਘੁੱਟ ਲਿਆ। ਘੋੜੀਆਂ ਦੀਆਂ ਚਾਲਾਂ ਤਿੱਖੀਆਂ ਕਰਨ ਲੱਗੇ ਹੀ ਸਨ ਕਿ ਅੱਗੋਂ ਆਵਾਜ਼ ਆਈ, ਅੱਗੇ ਡੂੰਘਾ ਪਾਣੀ ਏ, ਡੁੱਬ ਜਾਓਗੇ, ਰੁਕ ਜਾਓ। ਤੁਸੀਂ ਹੋ ਕੌਣ? ਅਸੀਂ ਅਸੀਂ ਬਲੋਲਪੁਰ ਤੋਂ ਆਏ ਹਿੰਦੂ ਹਾਂ, ਮਾਛੀਵਾੜੇ ਜਾਣਾ ਹੈ। ਪੂਰਨ ਨੇ ਜ਼ੁਬਾਨ ਖੋਲ੍ਹੀ। ਰਾਤ ਵੇਲੇ ਕੋਈ ਮਰਗ ਕੋਈ ਮਰਗ ਹੋ ਗਈ ਏ, ਰਾਤ ਜਾਣਾ ਪਿਆ? ਗੁਰੂ ਦੀਆਂ ਗੱਲਾਂ ਕਰਦੇ ਸੀ। ਨਹੀਂ, ਗੁਰੂ ਦੀਆਂ ਨਹੀਂ, ਗੁੜ ਦੀਆਂ। ਰਤਾ ਜ਼ੁਬਾਨ ਠੀਕ ਨਹੀਂ। ਪੂਰਨ ਕੋਲੋਂ ਇਹ ਸੁਣ ਕੇ ਦੁਰਗੀ ਨੂੰ ਬਹੁਤ ਦੁੱਖ ਹੋਇਆ। ਉਸ ਨੇ ਇੱਕ ਵਾਰ ਮੁੜ ਦਲੇਰੀ ਕੀਤੀ ਤੇ ਆਖਿਆ, ਹਾਂ ਵੀਰ ਜੀ, ਗੁਰੂ ਮਹਾਰਾਜ ਦੀਆਂ ਗੱਲਾਂ ਕਰਦੇ ਸਾਂ, ਇਹ ਡਰ ਕੇ ਝੂਠ ਬੋਲਦੇ ਹਨ। ਗੁਰੂ ਜੀ ਕਿੱਧਰ ਗਏ ਕੋਈ ਪਤਾ ਨਹੀਂ। ਬਲੋਲਪੁਰ ਆਏ ਸੀ ਤੇ ਚਲੇ ਗਏ। ਨਾਲ ਸਿੱਖ ਸਨ? ਨਹੀਂ, ਇਕੱਲੇ। ਇਕੱਲੇ ਹੀ? ਹਾਂ, ਇਕੱਲੇ। ਪਰ ਤੁਸੀਂ ਕੌਣ ਹੋ? ਅਸੀਂ ਕੌਣ ਹਾਂ? ਡਰੋ ਨਾ, ਅਸੀਂ ਵੀ ਸਿੱਖ ਹਾਂ। ਅਸੀਂ ਵੀ ਗੁਰੂ ਮਹਾਰਾਜ ਦੀ ਭਾਲ ਵਿੱਚ ਫਿਰ ਰਹੇ ਹਾਂ। ਦੱਸੋ ਕਿ ਗੁਰੂ ਜੀ ਚਮਕੌਰ ਦੇ ਘੇਰੇ ਵਿੱਚੋਂ ਬਚ ਨਿਕਲੇ? ਹਾਂ, ਬਚ ਕੇ ਅਸਾਂ ਦੇ ਘਰ ਆਏ ਸੀ, ਪਰ ਅਸਾਂ ਪਾਪੀਆਂ ਨੇ। ਦੁਰਗੀ ਪੂਰੀ ਗੱਲ ਨਾ ਕਰ ਸਕੀ। ਮਤਲਬ ਕਿ ਤੁਸੀਂ ਘਰ ਨਾ ਵੜਨ ਦਿੱਤਾ, ਇਹੋ ਨਾ? ਅੱਗੋਂ ਉੱਤਰ, ਹਾਂ, ਅਸਾਂ ਕੋਲੋਂ ਭੁੱਲ ਹੋਈ, ਮੁਗਲਾਂ ਕੋਲੋਂ ਡਰ ਗਏ ਸੀ। ਠੀਕ ਹੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇੜੇ। ਮਹਾਰਾਜ ਨੇ ਠੀਕ ਹੀ ਤਾਂ ਬਚਨ ਕੀਤਾ ਹੈ। ਹੁਣ ਕਿੱਧਰ ਚੱਲੇ ਹੋ? ਮਾਛੀਵਾੜੇ ਨੂੰ। ਕਿਉਂ? ਜਾਨ ਬਚਾਉਣ ਲਈ? ਅਸਾਂ ਦਾ ਘਰ ਲੁੱਟਿਆ ਤੇ ਸਾੜਿਆ ਗਿਆ, ਅਸੀਂ ਜਾਨ ਬਚਾਉਣ ਲਈ ਨੱਠੇ ਜਾ ਰਹੇ ਹਾਂ। ਮਾਛੀਵਾੜੇ ਸੰਬੰਧੀ ਹਾਂ। ਗੁਰੂ ਜੀ ਦਾ ਕੋਈ ਪਤਾ ਹੋ ਸਕਦਾ ਹੈ ਉੱਧਰ ਗਏ ਹੋਣ। ਪੂਰਨ ਬੋਲਿਆ, ਉੱਥੇ ਪੰਜਾਬਾ ਤੇ ਗੁਲਾਬਾ ਮਸੰਦ ਹਨ। ਮਸੰਦ ਬਲੋਲਪੁਰ ਵਿੱਚ ਵੀ ਇੱਕ ਪੂਰਨ ਮਸੰਦ ਸੀ। ਹੁੰਦਾ ਸੀ, ਹੁਣ ਨਹੀਂ। ਦੁਰਗੀ ਨੇ ਝੱਟ ਉੱਤਰ ਦਿੱਤਾ। ਗੱਲ ਪਾਸੇ ਕਰਨ ਲਈ ਆਖਿਆ, ਵੀਰ ਜੀ ਆਓ ਫਿਰ ਚੱਲੀਏ, ਕੀ ਪਤਾ ਗੁਰੂ ਮਹਾਰਾਜ ਦੇ ਦਰਸ਼ਨ ਹੋ ਹੀ ਜਾਣ। ਚਲੋ, ਪਰ ਉੱਪਰੋਂ ਦੀ ਆਉਣਾ ਪਵੇਗਾ, ਅੱਗੇ ਨਾਲਾ ਏ, ਪਾਣੀ ਡੂੰਘਾ, ਅਸੀਂ ਲੰਘਣ ਲੱਗੇ ਅੱਗੇ ਰੋਕ ਗਏ।
ਪਾਣੀ ਵਿੱਚੋਂ ਦੀ ਲੰਘਣਾ ਪਵੇਗਾ। ਪੂਰਨ ਨੇ ਪੁੱਛਿਆ, ਇਹ ਤਾਂ ਮੁਸ਼ਕਲ। ਮੁਸ਼ਕਲ ਕੀ? ਘੋੜੇ ਉੱਤੇ ਤਾਂ ਹੋ। ਉਹ ਤਿੰਨ ਸਿੱਖ ਸਨ ਜਿਹੜੇ ਅਨੰਦਪੁਰ ਤੋਂ ਤੁਰੇ ਤੇ ਸਰਸਾ ਤੋਂ ਬਚ ਕੇ ਰਾਹ ਤੁਰੇ ਸੀ। ਸ਼ਾਹੀ ਲਸ਼ਕਰ ਤੋਂ ਬਚਦੇ ਹੋਏ ਚਮਕੌਰ ਤੋਂ ਪਾਸੇ-ਪਾਸੇ ਆ ਗਏ ਸਨ। ਜਿਸ ਕੋਲੋਂ ਵੀ ਸਿੱਖਾਂ ਬਾਬਤ ਪੁੱਛਦੇ ਸਨ, ਕੋਈ ਪਤਾ ਨਹੀਂ ਸੀ ਲੱਗਦਾ। ਹਰ ਕੋਈ ਉੱਤਰ ਦਿੰਦਾ, ਨਾਂ ਨਾ ਲਓ, ਚਲੇ ਜਾਓ। ਝਾੜੀ ਝਾੜੀ ਤੇ ਘਰ ਘਰ ਮੁਗਲ ਹਨ। ਬੜੀ ਮੁਸ਼ਕਲ ਨਾਲ ਉਹਨਾਂ ਨੂੰ ਮੱਕੀ ਦੀਆਂ ਰੋਟੀਆਂ ਤੇ ਲੱਸੀ ਮਿਲਦੀ ਆਈ ਸੀ, ਉਹ ਵੀ ਸਿਆਣੀਆਂ ਔਰਤਾਂ ਪਾਸੋਂ। ਮਰਦ ਤਾਂ ਸਾਰੇ ਬਾਹਰ ਦੇ ਸਹਿਮੇ ਤੇ ਡਰੇ ਹੋਏ ਸਨ। ਚੁੱਪ ਸਾਧ ਕੇ ਖੇਤਾਂ ਵਿੱਚ ਫਿਰ ਰਹੇ ਸਨ ਜਾਂ ਘਰਾਂ ਵਿੱਚ ਧੁੱਪੇ ਬੈਠੇ, ਕੋਈ ਸੁਣ ਕੱਢਦੇ, ਕੋਈ ਵਣ ਵੱਟਦੇ ਤੇ ਕੋਈ ਧੁੱਪ ਸੇਕਦੇ ਸਨ। ਹਾਸਾ ਲੋਕਾਂ ਦੇ ਬੁੱਲ੍ਹਾਂ ਤੋਂ ਉੱਡ ਗਿਆ ਸੀ। ਬੁੱਲ੍ਹਾਂ ਉੱਤੇ ਸਿੱਕਰੀ ਜੰਮ ਗਈ ਸੀ। ਦਗੜ ਦਗੜ ਕਰਕੇ ਘੋੜਸਵਾਰ ਆਉਂਦੇ, ਘੋੜਿਆਂ ਦੇ ਸੁੰਭਾਂ ਦੀਆਂ ਆਵਾਜ਼ਾਂ ਸੁਣ ਕੇ ਬੈਠੇ ਹੋਏ ਉੱਠ ਕੇ ਖਲੋ ਜਾਂਦੇ ਤੇ ਆਉਣ ਵਾਲੇ ਪੁੱਛਦੇ, ਸਿੱਖ ਆਏ? ਗੁਰੂ ਆਏ? ਸਿੱਖਾਂ ਦਾ ਪੀਰ ਆਇਆ? ਨਹੀਂ ਸਰਕਾਰ, ਅਸਾਂ ਦੇ ਪਿੰਡ ਵਿੱਚ ਕੋਈ ਸਿੱਖ ਕੋਈ ਨਹੀਂ ਆਇਆ। ਹਿੰਦੂ ਹਾਂ, ਦੇਵੀ ਦੀ ਪੂਜਾ ਕਰਦੇ ਹਾਂ, ਜਾਂ ਮੁਸਲਮਾਨ, ਉਹ ਮਸੀਤ ਜਾਂਦੇ ਹਨ, ਕੋਈ ਧਰਮਸ਼ਾਲਾ ਨਹੀਂ। ਇਹ ਉੱਤਰ ਦਿੱਤੇ ਜਾਂਦੇ ਰਹੇ। ਇੱਕ ਤਰ੍ਹਾਂ ਨਾਲ ਇਲਾਕੇ ਵਿੱਚ ਪਰਲੋ ਆਈ ਹੋਈ ਸੀ। ਦੇਖੋ, ਝੂਠ ਬੋਲਿਆ ਤਾਂ ਜ਼ਰੂਰ ਮਾੜਾ ਹੋਵੇਗਾ। ਲੱਸੀ ਲਿਆਓ, ਮੱਖਣ ਲਿਆਓ, ਦੁੱਧ ਲਿਆਓ। ਭੁੱਖੇ ਮੁਗਲ ਇਸ ਧੰਦੇ ਵਿੱਚ ਲੱਗ ਜਾਂਦੇ। ਜਿਹੜਾ ਆਖਾ ਨਾ ਮੰਨਦਾ, ਉਸੇ ਦੀ ਸ਼ਾਮਤ ਆ ਜਾਂਦੀ। ਧੀਆਂ ਭੈਣਾਂ ਨੂੰ ਲੋਕ ਲੁਕਾ ਲੁਕਾ ਰੱਖ ਰਹੇ ਸਨ। ਉਸ ਵੇਲੇ ਦੇ ਸੈਨਿਕ ਵਹਿਸ਼ੀ ਬਹੁਤ ਸਨ। ਜਨਤਾ ਦੇ ਭਾਅ ਦੀ ਪਰਲੋ ਆਈ ਹੋਈ ਸੀ। ਉਹ ਸਿੱਖ ਤੇ ਦੁਰਗੀ ਪੂਰਨ ਸਭ ਅੱਗੇ ਚੱਲ ਪਏ। ਮਾਛੀਵਾੜੇ ਪਹੁੰਚਣਾ ਸੀ। ਪੂਰਨ ਮਸੰਦ ਦਾ ਦਿਲ ਅਜੇ ਵੀ ਸਾਫ਼ ਨਹੀਂ ਸੀ ਹੋਇਆ। ਉਹ ਚਾਹੁੰਦਾ ਸੀ ਕਿ ਗੁਰੂ ਮਹਾਰਾਜ ਤੋਂ ਦੂਰ ਰਹੇ, ਕਿਉਂਕਿ ਅਨੰਦਪੁਰ ਸਾਹਿਬ ਤੋਂ ਮਾਇਆ ਲੈ ਕੇ ਨੱਠ ਆਇਆ ਸੀ। ਉਸ ਦੀਆਂ ਭੁੱਲਾਂ ਉਸ ਨੂੰ ਡਰਾ ਰਹੀਆਂ ਸਨ। ਭਾਵੇਂ ਸਤਿਗੁਰ ਮਹਾਰਾਜ ਹਰ ਇੱਕ ਸਿੱਖ ਦੀ ਭੁੱਲ ਨੂੰ ਬਖਸ਼ਣਹਾਰ ਸਨ। ਕੋਈ ਅੱਧ ਮੀਲ ਦਾ ਵਲ ਪਾ ਕੇ ਨਾਲੇ ਵਿੱਚੋਂ ਦੀ ਲੰਘਣ ਲੱਗੇ। ਉੱਥੇ ਪਾਣੀ ਥੋੜ੍ਹਾ ਸੀ, ਮਸਾਂ ਗੋਡੇ ਗੋਡੇ, ਪਰ ਤਿਲਕਣ ਜਿਹੀ ਸੀ। ਘੋੜਿਆਂ ਦੇ ਸੁੰਭਾਂ ਨੂੰ ਤਾਂ ਉਹ ਤਿਲਕਣ ਕੁਝ ਨਹੀਂ ਸੀ ਕਰ ਸਕਦੀ, ਪਰ ਭਾਣਾ ਐਸਾ ਵਰਤ ਗਿਆ ਕਿ ਪੂਰਨ ਮਸੰਦ ਦੇ ਘੋੜੇ ਨੇ ਨਹੁੰ ਲੈ ਲਿਆ। ਪੂਰਨ ਪਟੜੇ ਵਾਂਗ ਪਾਣੀ ਵਿੱਚ ਜਾ ਵੱਜਾ ਤੇ ਘੋੜਾ ਵੀ ਡਿੱਗ ਪਿਆ। ਉਸ ਦੇ ਡਿੱਗਣ ਨਾਲ ਸਾਰਿਆਂ ਨੂੰ ਬਿਪਤਾ ਪੈ ਗਈ।